ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਰਿਆਣਾ ਤੇ ਪੰਜਾਬ ਦੀਆਂ ਸ਼ੰਭੂ ਤੇ ਖਨੌਰੀ ਸਰਹੱਦਾਂ ਤੇ ਪ੍ਰਦਰਸ਼ਨ ਕਰ ਰਹੇ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਨਾਲ ਪੰਜਵੇਂ ਦੌਰ ਦੀ ਗੱਲਬਾਤ ਕਰਨਗੇ। ਕਿਸਾਨਾਂ ਵੱਲੋਂ ਇਸ ਦੇ ਵਿੱਚ 28 ਕਿਸਾਨ ਆਗੂ ਹਿੱਸਾ ਲੈਣਗੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੋਂ ਜਗਜੀਤ ਡੱਲੇਵਾਲ ਤੇ ਕਿਸਾਨ ਮਜ਼ਦੂਰ ਮੋਰਚਾ ਤੋਂ ਸਰਵਣ ਸਿੰਘ ਪੰਧੇਰ ਉਹਨਾਂ ਦੀ ਅਗਵਾਈ ਕਰਨਗੇ। ਕਿਸਾਨ ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਯਾਨੀ ਕਿ MSP ਦੀ ਕਾਨੂੰਨੀ ਗਾਰੰਟੀ ਦੀ ਮੰਗ ਕਰ ਰਹੇ ਨੇ। ਡੱਲੇਵਾਲ ਜੋ ਕਿ 81 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਸਵੇਰੇ 11 ਵਜੇ ਖਨੌਰੀ ਸਰਹੱਦ ਤੋਂ ਚੰਡੀਗੜ੍ਹ ਦੇ ਲਈ ਰਵਾਨਾ ਹੋ ਚੁੱਕੇ ਨੇ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਪੰਜਾਬ ਸਰਕਾਰ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਕੇਂਦਰ ਦੇ ਵੱਲੋਂ ਮੀਟਿੰਗ ਵਿੱਚ ਕੌਣ-ਕੌਣ ਸ਼ਾਮਿਲ ਹੋਣਗੇ, ਇਸ ਬਾਰੇ ਅਜੇ ਜਾਣਕਾਰੀ ਪੂਰੀ ਤਰੀਕੇ ਦੇ ਨਾਲ ਸਾਹਮਣੇ ਨਹੀਂ ਆਈ ਹੈ। ਇਹ ਮੀਟਿੰਗ ਸ਼ਾਮ 5:30 ਵਜੇ ਸੈਕਟਰ 26 ਚੰਡੀਗੜ੍ਹ ਸਥਿਤ ਮੈਕਸਿਪਾ ਦਫ਼ਤਰ ਵਿਖੇ ਹੋਵੇਗੀ। ਸਰਵਣ ਪੰਧੇਰ ਨੇ ਚੇਤਾਵਨੀ ਦਿੱਤੀ ਕਿ ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ ਤਾਂ ਕਿਸਾਨ ਦਿੱਲੀ ਵੱਲ ਮਾਰਚ ਕਰਨਗੇ। ਕੇਂਦਰ ਹੁਣ ਤੱਕ 4 ਵਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਚੁੱਕੀ ਹੈ। ਸ਼ੰਭੂ ਤੇ ਖਨੌਰੀ ਸਰਹੱਦਾਂ ਤੇ ਕਿਸਾਨਾਂ ਦਾ ਅੰਦੋਲਨ 13 ਫਰਵਰੀ 2024 ਨੂੰ ਸ਼ੁਰੂ ਹੋਇਆ ਸੀ। ਫਿਰ ਉਹ ਦਿੱਲੀ ਵੱਲ ਮਾਰਚ ਕਰਨ ਦੇ ਲਈ ਨਿਕਲੇ ਸਨ, ਪਰ ਪੁਲਿਸ ਨੇ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕ ਦਿੱਤਾ ਸੀ। ਉਦੋਂ ਤੋਂ ਉੱਥੇ ਹੀ ਬੈਠੇ ਹੋਏ ਨੇ ਉਹ, ਬਾਰਡਰਾਂ ਤੇ ਧਰਨਾ ਉਹਨਾਂ ਨੇ ਜਾਰੀ ਕੀਤਾ ਹੋਇਆ ਹੈ ਆਪਣਾ। ਇਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਅੰਦੋਲਨਕਾਰੀ ਕਿਸਾਨਾਂ ਤੇ ਕੇਂਦਰ ਸਰਕਾਰ ਵਿਚਕਾਰ 4 ਮੀਟਿੰਗਾਂ ਹੋਈਆਂ, ਪਰ ਕੋਈ ਫੈਸਲਾ ਸਾਹਮਣੇ ਨਿਕਲ ਕੇ ਨਹੀਂ ਆਇਆ। ਫਿਰ ਕੇਂਦਰ ਤੋਂ 3 ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਤੇ ਨਿਤਿਆਨੰਦ ਰਾਏ ਇਸ ਵਿੱਚ ਸ਼ਾਮਿਲ ਹੋਏ ਸਨ। ਇਹ ਸਾਰੇ ਕਿਸਾਨ ਆਗੂ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤੇ ਜਾਣਕਾਰੀ ਦੇ ਦਿੰਨੇ ਆ ਕੌਣ-ਕੌਣ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ, ਕਿਹੜੇ-ਕਿਹੜੇ ਲੀਡਰ ਨੇ ਕਿਸਾਨਾਂ ਦੇ ਵੱਲੋਂ। ਸਰਵਣ ਸਿੰਘ ਪੰਧੇਰ, ਸੁਖਵਿੰਦਰ ਕੌਰ, ਦਿਲਬਾਗ ਸਿੰਘ ਗਿੱਲ ਤੇ ਮਨਜੀਤ ਸਿੰਘ ਰਾਏ, ਜਸਵਿੰਦਰ ਸਿੰਘ ਲੰਗੋਵਾਲ, ਤੇਜਵੀਰ ਸਿੰਘ ਤੇ ਮਲਕੀਤ ਸਿੰਘ, ਇਹ ਸਾਰੇ ਜਿਹੜੇ ਕਿਸਾਨ ਨੇ ਉਹ ਅੱਜ ਕੇਂਦਰ ਸਰਕਾਰ ਦੇ ਨਾਲ ਜੋ ਮੀਟਿੰਗ ਹੋਣ ਵਾਲੀ ਹੈ ਉਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਫਿਲਹਾਲ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈ? ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੈ, ਕਿੰਨੇ ਵਜੇ ਮੀਟਿੰਗ ਹੋਵੇਗੀ, ਕੌਣ-ਕੌਣ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ?
ਬਿਲਕੁਲ ਦੇਖੋ ਪੁਸ਼ਪਾ, ਕਿਉਂਕਿ ਅੱਜ ਖਾਸ ਤੌਰ ਤੇ ਗੱਲ ਕੀਤੀ ਜਾਵੇ ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਖਾਸ ਤੌਰ ਤੇ ਅੱਜ ਦੀ ਬੈਠਕ ਜੋ ਕਿ ਉਹ ਬੁਲਾਈ ਗਈ ਸੀਗੀ। ਤੁਹਾਨੂੰ ਯਾਦ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਕੰਡੀਸ਼ਨ ਇੱਕ ਪਾਸੇ ਜੋ ਕਿ ਕਾਫੀ ਕ੍ਰਿਟੀਕਲ ਹੁੰਦੀ ਜਾ ਰਹੀ ਸੀਗੀ।
ਕੇਂਦਰ ਸਰਕਾਰ ਵੱਲੋਂ, ਸੁਪਰੀਮ ਕੋਰਟ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਜੋ ਕਿ ਇਸ ਮਾਮਲੇ ਦੇ ਵਿੱਚ ਇੰਟਰਵੀਨ ਕਰਕੇ ਮੈਡੀਕਲ ਫੈਸਿਲਿਟੀ ਜੋ ਕੀ ਹੈ ਉਹ ਦਵਾਈ ਜਾਵੇ, ਲੇਕਿਨ ਉਸ ਦੇ ਵਿੱਚ ਜੋ ਕੀ ਹੈ ਜਗਜੀਤ ਸਿੰਘ ਡੱਲੇਵਾਲ ਆਪਣੇ ਫੈਸਲੇ ਤੋਂ ਅਟਲ ਸੀਗੇ। ਹੁਣ ਜਦੋਂ ਕੇਂਦਰ ਸਰਕਾਰ ਵੱਲੋਂ ਸੱਦਾ ਇੱਕ ਆਉਂਦਾ ਮੀਟਿੰਗ ਦਾ, ਉਸ ਤੋਂ ਬਾਅਦ ਜੋ ਕੀ ਹੈ ਉਹਨਾਂ ਵੱਲੋਂ ਮੈਡੀਕਲ ਸਹੂਲਤ ਲਈ ਗਈ। ਉਸ ਤੋਂ ਬਾਅਦ ਅੱਜ ਦੀ ਗੱਲ ਕਰ ਲਈ ਜਾਵੇ ਤਾਂ ਅੱਜ ਜੋ ਕੀ ਹੈ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ। 5 ਵਜੇ ਦਾ ਸਮਾਂ ਰੱਖਿਆ ਗਿਆ, ਜਿਸ ਦੇ ਵਿੱਚ 14 ਜਿਹੜੇ ਕਿਸਾਨ ਲੀਡਰ ਨੇ ਉਹ ਐਸਕੇਐਮ ਪੋਲੀਟੀਕਲ ਤੋਂ, 14 ਜਿਹੜੇ ਕਿਸਾਨ ਲੀਡਰ ਨੇ ਐਸਕੇਐਮ ਨਾਨ ਪੋਲੀਟੀਕਲ ਤੋਂ, ਇਹ ਇਸ ਬੈਠਕ ਦੇ ਵਿੱਚ ਸ਼ਾਮਿਲ ਹੋਣਗੇ। 28 ਲੀਡਰਸ ਦਾ ਜੋ ਕਿ ਜੱਥਾ ਇਸ ਬੈਠਕ ਦੇ ਵਿੱਚ ਸ਼ਾਮਿਲ ਹੋਏਗਾ ਤੇ ਕੇਂਦਰ ਵੱਲੋਂ ਜਿਹੜੇ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਮੌਜੂਦ ਰਹਿਣਗੇ। ਉਹਨਾਂ ਦੇ ਨਾਲ ਹੋਰ ਵੀ ਜੋ ਕੀ ਹੈ ਕੁਝ ਕੇਂਦਰੀ ਮੰਤਰੀ ਸ਼ਾਮਿਲ ਇਸ ਬੈਠਕ ਦੇ ਵਿੱਚ ਹੋ ਸਕਦੇ ਨੇ। ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਉਮੀਦ ਜਤਾਈ ਜਾ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਵੀ ਜੋ ਕਿ ਇਸ ਬੈਠਕ ਦੇ ਵਿੱਚ ਐਂਬੂਲੈਂਸ ਰਾਹੀਂ ਪਹੁੰਚਣਗੇ ਤੇ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨੂੰ ਦੇਖਦੇ ਹੋਏ ਜਾਂ ਲੰਬੇ ਮੋਰਚੇ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਵੱਲੋਂ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਇੱਕ ਫੈਸਲਾ ਜੋ ਕਿ ਉਹ ਲਿਆ ਜਾ ਸਕਦਾ, ਜਿਸ ਦੀ ਉਮੀਦ ਲੈ ਕੇ ਅੱਜ ਕਿਸਾਨ ਜੋ ਕੀ ਹੈ ਇਸ ਬੈਠਕ ਦੇ ਵਿੱਚ ਪਹੁੰਚਣਗੇ।
ਜੀ ਅਨਮੋਲ, ਉਮੀਦਾਂ ਤਾਂ ਠੀਕ ਨੇ, ਕਿਸਾਨ ਹਰ ਵਾਰ ਹੀ ਉਮੀਦ ਕਰਕੇ ਮੀਟਿੰਗ ਦੇ ਵਿੱਚ ਜਾਂਦੇ ਨੇ। ਚਾਰ ਵਾਰ ਪਹਿਲਾਂ ਹੀ ਮੀਟਿੰਗ ਹੋ ਚੁੱਕੀ ਹੈ, ਉਸ ਵੇਲੇ ਵੀ ਇਹ ਮੀਟਿੰਗ ਜਿਹੜੀ ਬੇਸਿੱਟਾ ਰਹੀ। ਅੱਜ ਜੇਕਰ ਮੀਟਿੰਗ ਬੇਸਿੱਟਾ ਰਹਿੰਦੀ ਹੈ, ਕੁਝ ਨਿਕਲ ਕੇ ਸਾਹਮਣੇ ਨਹੀਂ ਆਂਦਾ ਸੋਲੂਸ਼ਨ, ਤੇ ਫਿਰ ਕਿਸਾਨ ਕੀ ਕੁਝ ਕਰ ਸਕਦੇ ਨੇ? ਹਾਲਾਂਕਿ ਪੰਧੇਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਕੁਝ ਫੈਸਲਾ ਸਾਹਮਣੇ ਨਿਕਲ ਕੇ ਨਹੀਂ ਆਂਦਾ ਤਾਂ ਉਹ ਦਿੱਲੀ ਵੱਲ ਕੂਚ ਕਰ ਸਕਦੇ ਨੇ।
ਬਿਲਕੁਲ, ਕਿਉਂਕਿ ਦੇਖੋ ਜਦੋਂ ਦਿੱਲੀ ਵੱਲ ਜਾ ਰਹੇ ਸੀਗੇ ਉਦੋਂ ਹੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਿਆ ਗਿਆ ਸੀਗਾ। ਹੁਣ ਜੋ ਕੀ ਹੈ, ਕਿਉਂਕਿ ਕਿਹਾ ਗਿਆ ਸੀਗਾ ਕਿ ਗੱਲਬਾਤ ਦੇ ਰਾਹੀਂ ਜੋ ਕਿ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕੇਂਦਰ ਸਰਕਾਰ ਵੀ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਜਿਹੜੇ ਕਿਸਾਨ ਨੇ ਉਹ ਦਿੱਲੀ ਨਾ ਪਹੁੰਚਣ ਤੇ ਉੱਥੇ ਹੀ ਕਿਸਾਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਸਾਡਾ ਮਕਸਦ ਨਹੀਂ ਹੈ ਦਿੱਲੀ ਪਹੁੰਚਣਾ, ਸਾਡਾ ਮਕਸਦ ਹੈ ਆਪਣੀ ਮੰਗਾਂ ਮਨਵਾਉਣਾ। ਜੇਕਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਫਿਰ ਅਸੀਂ ਦਿੱਲੀ ਵੱਲ ਨੂੰ ਜੋ ਕਿ ਕੂਚ ਕਰ ਸਕਦੇ ਹਾਂ। ਤਾਂ ਦੇਖਣਾ ਹੋਏਗਾ ਕਿ ਕਿਸਾਨਾਂ ਦੀ ਕੀ ਕੁਝ ਸਟ੍ਰੈਟਜੀ ਹੋਏਗੀ, ਕਿਉਂਕਿ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਸ ਬੈਠਕ ਦੇ ਵਿੱਚ ਤਾਂ ਅਸੀਂ ਦਿੱਲੀ ਵੱਲ ਨੂੰ ਕੂਚ ਦੀ ਤਿਆਰੀ ਜ਼ਰੂਰ ਕਰਾਂਗੇ। ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ੰਭੂ ਬਾਰਡਰ ਦੀ ਜੇਕਰ ਹਾਲਤ ਦੇਖੀ ਜਾਵੇ ਤਾਂ ਬਹੁਤ ਵੱਡੇ ਆਬਸਟੈਕਲਸ ਜੋ ਕੀ ਹੈ ਉਹ ਸੈਂਟਰ ਗਵਰਨਮੈਂਟ ਵੱਲੋਂ ਲਾਏ ਗਏ ਨੇ, ਤਾਂ ਉਹਨਾਂ ਆਬਸਟੈਕਲਸ ਨੂੰ ਕਿਵੇਂ ਕਿਸਾਨ ਪਾਰ ਕਰਨਗੇ ਜਾਂ ਅੱਜ ਦੀ ਬੈਠਕ ਨੂੰ ਲੈ ਕੇ ਦੇਖਿਆ ਜਾਵੇ ਤਾਂ ਅੱਜ ਦੀ ਬੈਠਕ ਦੇ ਵਿੱਚ ਕੀ ਕੁਝ ਨਿਕਲਦਾ ਹੈ, ਇਹ ਤਮਾਮ ਚੀਜ਼ਾਂ ਜੋ ਕੀ ਹੈ ਅੱਜ ਸ਼ਾਮ ਨੂੰ ਕਲੀਅਰ ਹੁੰਦੀ ਨਜ਼ਰ ਆਉਣਗੀਆਂ ਜਦੋਂ ਇਹ ਬੈਠਕ ਜੋ ਕੀ ਹੈ ਖਤਮ ਹੋਏਗੀ।
ਠੀਕ ਹੈ ਅਨਮੋਲ, ਤੁਸੀਂ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਫਿਲਹਾਲ ਕਿਸਾਨ ਆਗੂ ਪਲਵਿੰਦਰ ਸਿੰਘ ਮਹਿਲ ਜੁੜ ਗਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਅੱਜ ਮੀਟਿੰਗ ਦੇ ਵਿੱਚ ਕੀ ਕੁਝ ਉਹ ਫੈਸਲਾ ਲੈ ਸਕਦੇ ਨੇ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਨੇ, ਜਿਹੜੀ ਜਿਹੜੀ ਮੰਗਾਂ ਨੇ ਉਹ ਕੇਂਦਰ ਦੇ ਸਾਹਮਣੇ ਰੱਖਣਗੇ। ਪਲਵਿੰਦਰ ਜੀ, ਕੀ ਕੁਝ ਕਹੋਗੇ ਤੁਸੀਂ? ਅੱਜ ਮੀਟਿੰਗ ਹੋਣ ਜਾ ਰਹੀ ਹੈ ਤੇ ਕਿਸਾਨ ਅੱਜ ਕਿਹੜੀ ਕਿਹੜੀ ਮੰਗਾਂ ਲੈ ਕੇ ਜਾ ਰਹੇ ਨੇ ਕੇਂਦਰ ਦੇ ਸਾਹਮਣੇ? ਕੀ ਉਮੀਦ ਹੈ ਤੁਹਾਡੀ ਕਿ ਅੱਜ ਕੇਂਦਰ ਸਰਕਾਰ ਜਿਹੜੀ ਹੈ ਤੁਹਾਡੀ ਮੰਗਾਂ ਮੰਨ ਲੈਣਗੇ?
ਵੇਖੋ ਜੀ, ਜਿਹੜਾ ਮੀਟਿੰਗ ਦਾ ਸਮਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਣੇ ਕਾਫਲੇ ਸਮੇਤ ਐਂਬੂਲੈਂਸ ਦੇ ਵਿੱਚ ਨਿਕਲ ਚੁੱਕੇ ਨੇ ਚੰਡੀਗੜ੍ਹ ਨੂੰ। ਕਾਫਲੇ ਤੇ ਮੈਂ ਵੀ ਮੌਜੂਦ ਹਾਂ। ਅੱਜ ਜਿਹੜੇ ਭਾਰਤ ਸਰਕਾਰ ਨਾਲ 12 ਮੰਗਾਂ ਤੇ ਮੀਟਿੰਗ ਹੋਣੀ ਹੈ, ਜਿਹੜੇ ਇਹਨਾਂ ਦੇ ਉੱਚ ਅਧਿਕਾਰੀ ਸੈਂਟਰ ਦੇ ਉੱਥੇ ਇਹਨਾਂ ਨੇ ਸਾਡੇ ਨਾਲ ਮੀਟਿੰਗ ਖਨੌਰੀ ਬਾਰਡਰ ਕੀਤੀ ਸੀ। ਉਸ ਏਜੰਡੇ ਨੂੰ ਲੈ ਕੇ, ਕਿਉਂ ਪਹਿਲਾਂ ਵੀ ਜਿਹੜੀਆਂ ਦੌਰ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਸਾਡਾ MSP guarantee ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ, ਖੇਤੀ ਨੂੰ ਪ੍ਰਦੂਸ਼ਣ ਐਕਟ ਚੋਂ ਬਾਹਰ ਕਢਾਉਣਾ, 2020 ਵਾਲਾ ਬਿਜਲੀ ਐਕਟ ਰੱਦ ਕਰਾਉਣਾ, ਇਹ 12 ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਖਨੌਰੀ, ਸਿੰਘੂ, ਰਤਨਪੁਰੇ, ਉਹਨੂੰ ਲੈ ਕੇ ਜਿਹੜੀ ਅੱਜ ਕੇਂਦਰ ਸਰਕਾਰ ਨਾਲ ਗੱਲਬਾਤ। ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਵੀ ਜਿਹੜੀਆਂ ਹੱਕੀ ਮੰਗਾਂ ਕਿਸਾਨਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ। ਲੰਬੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਦੇ ਪਿੰਡੇ ਤੇ ਹੰਢਾ ਰਹੇ ਨੇ ਤੇ ਉਹਨਾਂ ਦੀ ਜਿਹੜੀ ਸਿਹਤ ਹੈ ਲਗਾਤਾਰ ਵਿਗੜ ਰਹੀ ਹੈ।
ਜੀ
ਹੁਣ ਵੀ ਮੀਟਿੰਗ 'ਚ ਜਾ ਰਹੇ ਨੇ, ਦੋ ਐਂਬੂਲੈਂਸਾਂ ਕਾਫਲੇ ਦੇ ਵਿੱਚ ਨਾਲ ਚੱਲ ਰਹੀਆਂ ਨੇ। ਪਰ ਭਾਰਤ ਸਰਕਾਰ ਨੂੰ ਚਾਹੀਦਾ ਸ਼ਾਂਤਮਈ ਸੰਘਰਸ਼ ਕਰਨ ਵਾਲਿਆਂ ਦੀ ਗੱਲ ਸੁਣ ਲੈਣੀ ਚਾਹੀਦੀ ਆ, ਫਿਰ ਮਜਬੂਰ ਭਾਰਤ ਸਰਕਾਰ ਕਰੂ ਅਗਲਾ ਤਿੱਖਾ ਐਕਸ਼ਨ ਕਰਨ ਨੂੰ ਜੇ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ।
ਜੀ। ਤੇ ਪਲਵਿੰਦਰ ਜੀ, ਅੱਜ ਜੇਕਰ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਉਂਦਾ ਤਾਂ ਕੀ ਕਿਸਾਨ ਕਰਨਗੇ? ਹੋਰ ਤਿੱਖਾ ਹੋਵੇਗਾ ਇਹ ਸੰਘਰਸ਼ ਜਾਂ ਫਿਰ ਡੱਲੇਵਾਲ ਆਪਣਾ ਮਰਨ ਵਰਤ ਛੱਡ ਦੇਣਗੇ? ਕਿ ਕੁਝ ਕਿਸਾਨਾਂ ਨੇ ਹੁਣ ਤੱਕ ਰਣਨੀਤੀ ਬਣਾਈ ਹੈ?
ਦੇਖੋ ਜੀ, ਜਿਹੜੀ ਤੇ ਮੀਟਿੰਗ ਤੋਂ ਬਾਅਦ ਹੀ ਕੋਈ ਮਤਲਬ ਉਹਦਾ ਆਪਾਂ ਦੱਸ ਸਕਦੇ, ਪਹਿਲੋਂ ਤੇ ਕੋਈ ਸ਼ਬਦ ਕਹਿ ਨਹੀਂ ਸਕਦੇ।
ਜੀ
ਅਸੀਂ ਤੇ ਆਸਵੰਦ ਆ ਕਿ ਜਿਹੜੀ ਮੀਟਿੰਗ ਦੇ ਵਿੱਚੋਂ ਭਾਰਤ ਸਰਕਾਰ ਜਿਹੜੀਆਂ ਭਾਰਤ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ, ਕੋਈ ਸਾਡੇ ਵੱਲ ਮੰਗਾਂ ਨਹੀਂ ਆ, ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਉਹਨੂੰ ਲਾਗੂ ਕਰਦੇ ਅੱਜ ਭਾਰਤ ਸਰਕਾਰ। ਤੇ ਜੇ ਵੇਖਦੇ ਆ ਮੀਟਿੰਗ ਚੋਂ ਕੀ ਨਿਕਲਦਾ, ਉਹ ਤਾਂ ਮੀਟਿੰਗ ਤੋਂ ਬਾਅਦ ਹੀ ਦੱਸ ਪਾਵਾਂਗੇ।
ਠੀਕ ਹੈ। ਤੇ ਡੱਲੇਵਾਲ ਜੀ ਕਿਸ ਤਰੀਕੇ ਦੇ ਨਾਲ ਉੱਥੇ ਪਹੁੰਚਣਗੇ ਤੇ ਮੀਟਿੰਗ ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਕੀਤੀ ਜਾਵੇਗੀ, ਕਿਉਂਕਿ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਰੱਖਿਆ ਜਾਵੇਗਾ? ਕੀ ਉਹ ਚੱਲ ਫਿਰ ਪਾ ਰਹੇ ਨੇ? ਕੀ ਉਹ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਸਕਣਗੇ ਉੱਥੇ ਜਾ ਕੇ? ਕੀ ਕੁਝ ਉੱਥੇ ਸਿਸਟਮ ਤਿਆਰ ਕੀਤਾ ਗਿਆ ਹੈ ਡੱਲੇਵਾਲ ਜੀ ਨੂੰ ਲੈ ਕੇ?
ਪ੍ਰਧਾਨ ਜੀ ਹੁਣ ਐਂਬੂਲੈਂਸ ਜਾ ਰਹੇ ਨੇ, ਉੱਥੇ ਮੀਟਿੰਗ 'ਚ ਤੇ ਜ਼ਰੂਰ ਪਹੁੰਚਣਗੇ, ਜਾਂ ਵੀਲ ਚੇਅਰ 'ਤੇ ਜਾਂ ਹੋਰ ਮਾਧਿਅਮ ਰਾਹੀਂ ਉੱਥੇ ਵੀ ਮਤਲਬ ਮੀਟਿੰਗ ਦੇ ਵਿੱਚ ਤੇ ਜ਼ਰੂਰ ਹਾਜ਼ਰ ਰਹਿਣਗੇ। ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਮਤਲਬ ਵੀ ਇੰਨੇ ਦਿਨਾਂ ਤੋਂ ਅੰਨ ਨਹੀਂ ਖਾਣਾ, ਤੁਸੀਂ ਆਪ ਸੋਚ ਕੇ ਵੇਖੋ, ਇੱਕ ਟਾਈਮ ਦਾ ਆਪਾਂ ਭੋਜਨ ਨਾ ਕਰੀਏ ਤੇ ਆਪਣੇ ਸਰੀਰ ਨਾਲ ਕੀ ਹੋਣ ਲੱਗ ਜਾਂਦਾ। ਇੰਨੇ ਦਿਨਾਂ ਤੋਂ ਜਿਹੜੀ ਫਸਟ ਏਡ ਲੈ ਰਹੇ ਨੇ, ਪਿਛਲੇ ਦਿਨ ਮੀਡੀਆ ਨੇ ਵੀ ਵਿਖਾ ਲਿਆ ਵੀ ਨਾੜਾਂ ਹੀ ਨਹੀਂ ਲੱਭ ਰਹੀਆਂ ਗਲੂਕੋਸ ਲਾਉਣ ਲਈ, ਵੀ ਮਤਲਬ ਬਹੁਤ ਸਿਹਤ ਢਿੱਲੀ ਹੋ ਚੁੱਕੀ ਹੈ।
ਜੀ
ਪਰ ਫਿਰ ਵੀ ਉਹਨਾਂ ਦੇ ਹੌਸਲੇ ਨੂੰ ਸਲਾਮ ਆ ਕਿ ਫਿਰ ਵੀ ਜਾ ਕੇ ਮੀਟਿੰਗ 'ਚ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦਾ ਤੇ ਆਮ ਲੋਕਾਂ ਦਾ ਪੱਖ ਆ ਭਾਰਤ ਸਰਕਾਰ ਅਗਾੜੀ ਰੱਖਣਗੇ।
ਠੀਕ ਹੈ ਪਲਵਿੰਦਰ ਜੀ, ਸਾਡੇ ਨਾਲ ਅਨਮੋਲ ਗੁਲਾਟੀ ਸਾਡੇ ਸਹਿਯੋਗੀ ਜੁੜੇ ਹੋਏ ਨੇ। ਅਨਮੋਲ, ਤੁਹਾਡਾ ਕੋਈ ਸਵਾਲ? ਪਲਵਿੰਦਰ ਜੀ ਸਾਡੇ ਨਾਲ ਜੁੜੇ ਹੋਏ ਨੇ, ਜੇਕਰ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ।
ਜੀ ਬਿਲਕੁਲ ਪੁਸ਼ਪਾ, ਸਾਫ਼ ਤੌਰ ਤੇ ਦੇਖੋ, ਕਿਉਂਕਿ ਸਸਪੈਂਸ ਇਹ ਬਣਿਆ ਹੋਇਆ ਕਿ ਅੱਗੇ ਹੁਣ ਰਣਨੀਤੀ ਕਿਆ ਹੋਏਗੀ, ਕਿਉਂਕਿ ਕੀ ਕਿਸਾਨ ਦਿੱਲੀ ਕੂਚ ਕਰਨਗੇ, ਕੀ ਕਿਸਾਨ ਜੋ ਕੀ ਹੈ ਆਪਣੀ ਮੰਗ ਨੂੰ ਲੈ ਕੇ ਕਿਸ ਤਰੀਕੇ ਨਾਲ ਮਨਵਾਉਣਗੇ।
ਜੀ
ਤਾਂ ਸਵਾਲ ਇਹੀ ਹੈ ਕਿ ਅੱਗੇ ਜੋ ਕੀ ਰਣਨੀਤੀ ਕੀ ਕੁਝ ਹੋਏਗੀ ਜੇਕਰ ਬੈਠਕ ਦੇ ਵਿੱਚ ਸਿੱਟਾ ਨਹੀਂ ਨਿਕਲਦਾ, ਕਿਉਂਕਿ ਜਿੰਨੀ ਕੁ ਫਸਲਾਂ ਤੇ ਐਮਐਸਪੀ ਕਿਸਾਨਾਂ ਵੱਲੋਂ ਮੰਗੀ ਜਾ ਰਹੀ ਹੈ, ਕੇਂਦਰ ਸਰਕਾਰ ਵੱਲੋਂ ਪਿਛਲੀ ਵਾਰ ਵੀ ਉਨੀ ਫਸਲਾਂ ਤੇ ਐਮਐਸਪੀ ਨਹੀਂ ਦਿੱਤੀ ਗਈ ਸੀਗੀ। ਜੇ ਉਹ ਕੰਡੀਸ਼ਨ ਨਹੀਂ ਮੰਨੀ ਜਾਂਦੀ ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਕੀ ਕੁਝ ਰੁਖ ਹੋਏਗਾ?
ਜੀ ਪਲਵਿੰਦਰ ਜੀ, ਅਨਮੋਲ ਦਾ ਇਹ ਕਹਿਣਾ ਹੈ ਕਿ ਕੀ ਕੁਝ ਤੁਹਾਡਾ ਅੱਗੇ ਰਣਨੀਤੀ ਰਹੇਗੀ, ਕਿਉਂਕਿ ਪਹਿਲਾਂ ਵੀ ਕਾਫੀ ਜਿਹੜਾ ਐਮਐਸਪੀ ਦਾ ਮੁੱਦਾ ਚੁੱਕਿਆ ਗਿਆ ਸੀ, ਅੱਜ ਵੀ ਉਹੀ ਮੇਨ ਮੁੱਦਾ ਤੁਸੀਂ ਲੈ ਕੇ ਜਾ ਰਹੇ ਹੋ। ਜੇਕਰ ਕੇਂਦਰ ਸਰਕਾਰ ਨਹੀਂ ਮੰਨਦੀ ਗੱਲ ਤਾਂ ਕਿਸਾਨ ਕੀ ਕਰਨਗੇ ਅੱਗੇ?
ਦੇਖੋ ਜੀ ਅਨਮੋਲ ਜੀ, ਗੱਲ ਇਹ ਹੈ ਵੀ ਆਪਾਂ ਆਪਦੀਆਂ 12 ਮੰਗਾਂ ਨੂੰ ਲੈ ਕੇ ਸਾਲ ਇੱਕ ਹੋ ਗਿਆ ਵਾ ਖਨੌਰੀ, ਸਿੰਘੂ, ਰਤਨਪੁਰੇ ਲਗਾਤਾਰ ਸੰਘਰਸ਼ ਜਿਹੜਾ ਸ਼ਾਂਤਮਈ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਲੜ ਰਹੇ ਹਾਂ। ਅੱਜ ਮੀਟਿੰਗ ਦੇ ਵਿੱਚੋਂ ਮੈਨੇ ਕੀ ਸਿੱਟਾ ਨਿਕਲਿਆ, ਉਸ ਤੋਂ ਬਾਅਦ ਦੋਵਾਂ ਮੋਰਚਿਆਂ ਦੀ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਹੋਊਗੀ। ਉਸ ਤੋਂ ਬਾਅਦ ਹੀ ਮਤਲਬ ਕੋਈ ਫੈਸਲਾ। ਅੱਜ ਦੀ ਮੀਟਿੰਗ ਅਹਿਮ ਆ। ਆਪਾਂ ਤੇ ਤੁਹਾਡੇ ਮਾਧਿਅਮ ਨਾਲ ਫਿਰ ਦੁਬਾਰਾ ਦੁਬਾਰਾ ਦੁਹਰਾਉਣਾ ਚਾਹੁੰਦੇ ਵੀ ਭਾਰਤ ਸਰਕਾਰ ਹੱਕੀ ਮੰਗਾਂ ਭਾਰਤ ਦੇ ਲੋਕਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ।
ਜੀ
ਇੰਨਾ ਲੰਬਾ ਸੰਘਰਸ਼ ਹੋ ਗਿਆ, ਇੰਨੀਆਂ ਸ਼ਹੀਦੀਆਂ ਹੋ ਗਈਆਂ ਨੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਪ੍ਰਣ ਕੀਤਾ ਵਾ ਵੀ ਮੈਂ ਓਨਾ ਚਿਰ ਅੰਨ ਨਹੀਂ ਖਾਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤੇ ਭਾਰਤ ਸਰਕਾਰ ਨੂੰ ਮੰਨ ਲੈਣੇ, ਸ਼ਾਂਤਮਈ ਸੰਘਰਸ਼ ਕਰ ਰਹੇ ਆ, ਲੋਕਾਂ ਵਾਸਤੇ ਕਰ ਰਹੇ ਆ।
ਜੀ
ਭਾਰਤ ਸਰਕਾਰ ਨੇ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਉਹਨੂੰ ਲਾਗੂ ਕਰਾਉਣ ਦੀ ਕੋਈ ਨਵੀਂ ਮੰਗ ਨਹੀਂ ਹੈ ਤੇ ਸਰਕਾਰ ਨੂੰ ਜਿਹੜੀਆਂ ਮੰਗਾਂ ਉਹ ਲਾਗੂ ਕਰ ਦੇਣੀਆਂ ਚਾਹੀਦੀਆਂ। ਅੱਜ ਉਹਨੂੰ ਫਿਰ ਮੈਨੇ ਮੀਟਿੰਗ ਚੋਂ ਕੀ ਨਿਕਲਦਾ ਸਿੱਟਾ, ਉਸ ਤੋਂ ਬਾਅਦ ਜਿਹੜੀ ਮੀਟਿੰਗਾਂ ਮੋਰਚੇ ਨੇ ਕਰਕੇ।
ਠੀਕ ਹੈ ਪਲਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਮੁੱਦਾ, ਆਪਣੀ ਗੱਲ ਜਿਹੜੀ ਹੈ ਉਹ ਸਾਹਮਣੇ ਰੱਖੀ ਦਰਸ਼ਕਾਂ ਦੇ। ਤੇ ਅਨਮੋਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ ਹੋਵੇਗੀ, ਦੇਖਣਾ ਹੋਵੇਗਾ ਕਿ ਅੱਜ ਮੀਟਿੰਗ ਦਾ ਕੀ ਕੁਝ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ।